ਹਾਂਜੀ, ਕਿੱਦਾਂ ਸਾਰੇ? ਲੋਟ ਹੋ? ਵਧੀਆ। ਤੇ ਅੱਜ ਫੀਡਰ ਤਾਂ ਆਪਾਂ ਨੇ ਮਸ਼ੀਨ ਕਾਟਰ ਚੋਂ ਕੱਢ ਕੇ ਤੇ ਕਰਤਾ ਸੀ। ਮਸ਼ੀਨ ਦਾ ਤਾਂ ਆਪਣਾ ਸਾਰਾ ਕੰਮ ਹੋ ਗਿਆ ਡਨ। ਤੇ ਕਾਟਰ ਦਾ ਥੋੜਾ ਮੋਟਾ ਰਹਿੰਦਾ, ਇਹ ਫਿਰ ਕੱਲ ਨੂੰ ਕਰਨਗੇ। ਅੱਜ ਆਪਾਂ ਨੇ ਮੋਮਨਾਬਾਦ ਜਾਣਾ ਟਰਾਲੀ ਲੈ ਕੇ, ਦੋਹੇ ਟਰਾਲੀਆਂ ਲੈ ਕੇ। ਤੇ ਜਾਣਾ 6:30 ਆ, ਹੁਣ 6 ਵੱਜੇ ਨੇ, ਅੱਧੇ ਘੰਟੇ ਤੱਕ ਚੱਲਦੇ ਆ। ਆਪਾਂ ਦੇਖਦੇ ਹਾਂ, ਖਾਨੀ ਅਰਜਨ ਲੈ ਕੇ ਚੱਲੀਏ, ਖਾਨੀ ਮਹਿੰਦਰਾ, ਤੇ 655 ਵੀ ਆਊਗਾ। ਚਲੋ ਫਿਰ ਮਿਲਦੇ ਆ। ਨਾਲੇ ਤਵੀਆਂ ਤੁਵੀਆਂ ਪਰੇ ਕਰਨੀਆਂ ਪੈਣਗੀਆਂ ਆਪਾਂ ਨੂੰ। ਤਵੀਆਂ ਤੁਵੀਆਂ ਕੱਢ ਕੇ ਫਿਰ ਆਹ ਟਰਾਲੀ ਨਿਕਲੂ। ਇਹ 'ਚ 200 ਗੱਟਾ, ਇਹ 'ਚ 150। ਚਲੋ ਫਿਰ ਮਿਲਦੇ ਆ। ਓਕੇ। ਕਹਿੰਦੇ ਚਾਚੂ ਆ ਗਏ। ਇਹਦੇ ਮਗਰ ਦੇਖਦੇ ਆ, ਉਹ ਪਾਵਾਂਗੇ ਨੀਲੀ 11 ਫੁੱਟੀ। ਖੜ ਜਾ, ਕੱਲਾ ਹੀ ਖਿੱਚਣ ਲੱਗ ਗਏ। ਉੱਤੇ ਚੜ੍ਹਦਾ ਮੈਂ। ਇਹ ਆ, ਚਲੋ ਨਿਕਲ ਜੂ। ਫਿਰ ਇਹਦੇ ਮਗਰ ਪਾਉਣੇ ਆ 11 ਫੁੱਟੀ। ਤਵੀਆਂ ਤੁਵੀਆਂ ਵੀ ਪਰੇ ਕਰਨੀਆਂ ਨੇ। ਚਲੋ ਫਿਰ ਇਹਦੇ ਮਗਰ ਪਾਉਣੇ ਆ। ਹਾਂਜੀ, ਇਹਦੇ ਮਗਰ ਤਾਂ ਪਾ ਲਈ ਆਪਾਂ ਟਰਾਲੀ ਹੁਣ।
ਚਲੋ ਉਹਨੂੰ ਅੰਦਰ ਕਰਕੇ, ਉਹ ਇੱਧਰ ਕਰਕੇ ਕੱਢ ਲਿਆਉਣੇ। ਚਲੋ ਰਸਤੇ ਖੋਲ੍ਹੇ।
ਇਹ ਤੇ ਹੋਰ ਕਿਹੜੇ ਕਰਨੇ ਨੇ? ਲੱਦਣੇ ਨੇ ਗੱਟੂ?
ਤੇ ਹੋਰ 50
ਇਹ ਤੇ ਆਪਣੇ ਹਜੇ ਹੋਰ 50 ਲੱਦਣੇ ਨੇ। 200 ਪਹਿਲਾਂ ਹੀ ਲੱਦਿਆ ਪਿਆ। ਇਹ ਕਾਸ ਲਈ? ਅੱਛਾ। ਲੰਘਣਾ ਨਹੀਂ।
ਲੰਘ ਜੂਗਾ।
ਉਧਰ ਨਹੀਂ ਜਗ੍ਹਾ ਹੈਗੀ। ਹੁਣ ਚਾਚੂ ਤਾਂ ਵਗ ਗਏ। ਮਸ਼ੀਨ ਇੱਧਰ ਕਰਦੇ ਆ, ਫਿਰ ਮਹਿੰਦਰੇ ਨੂੰ ਕੱਢਾਂਗੇ। ਦੇਖਦੇ ਆ, ਮੈਂ ਤਾਂ ਕਹਿਣਾ ਵੀ ਆਪਾਂ ਅਰਜਨ ਹੀ ਲੈ ਕੇ ਚੱਲਦੇ ਹਾਂ। ਬਾਕੀ ਚੱਲ ਜੇ ਮਹਿੰਦਰਾ ਲੈ ਕੇ ਜਾਣਾ ਹੋਇਆ, ਮਹਿੰਦਰਾ ਲੈ ਚੱਲਦੇ ਹਾਂ। ਚਲੋ ਮਸ਼ੀਨ ਨੂੰ ਅੰਦਰ ਕਰਦੇ ਆ। ਅਰਥ ਲਾਤਾ। ਹੁਣ ਕੱਢਦੇ ਆ ਮਹਿੰਦਰੇ ਨੂੰ। ਆ ਕੀ ਆ? ਕਰਤਾ। ਚਲੋ ਫਿਰ ਇਹਦੇ ਨਾਲ ਹੁਣ ਤਵੀਆਂ ਕੱਢਦੇ ਆ, ਤਵੀਆਂ ਕੱਢ ਕੇ ਟਰਾਲੀ ਪਾਵਾਂਗੇ। ਫਿਰ ਮਿਲਦੇ ਆ ਤੁਹਾਨੂੰ। ਆਹ ਘੋੜੀ ਵੀ ਪਈ ਆ, ਇਹਨੂੰ ਵੀ ਪਰੇ ਕਰਨਾ। ਚਲੋ ਮਿਲਦੇ ਆ ਤੁਹਾਨੂੰ। ਹਾਂਜੀ, ਹੁਣ ਇਹਦੇ ਬੈਟਰੀ ਧਰਦੇ ਆ, ਇਹਨੂੰ ਹੀ ਲੈ ਚੱਲਦੇ ਆ। ਇਹ ਬੈਟਰੀ ਆਪਾਂ ਨੇ ਲਾਹ ਲਈ ਸੀਗੀ, ਆ ਮਸ਼ੀਨ ਚੱਕਦੀ ਨਹੀਂ ਸੀ ਸਿਰਫ। ਹੁਣ ਇਹ ਤੇ ਫੇਰ ਧਰੀ ਆ।
ਫੇਰ ਪਾਵਾਂਗੇ ਟਰਾਲੀ। ਚਲੋ ਮਿਲਦੇ ਤੁਹਾਨੂੰ, ਓਕੇ ਜੀ। ਇਹਨੂੰ ਤਾਂ ਆਪਾਂ ਨੇ ਇੱਥੇ ਲਿਆ ਕੇ ਬਾਹਰ ਕੱਢ ਕੇ ਖੜਾਤਾ ਸੀ, ਫਿਰ ਜਾਣ ਲੱਗੇ ਪਾ ਲਾਂਗੇ ਟਰਾਲੀ। ਤਾਂ ਹੁੱਕ ਵੀ ਉੱਚੀ ਕਰਨੀ ਵੀ ਬਹੁਤ ਭਾਰੀ ਹੁੱਕ ਆਪਣੀ ਬਣਾਈ ਹੋਈ ਹੈ ਕੰਪਨੀ ਵੱਲੋਂ। ਆਉਂਦੀ ਤਾਂ ਹੌਲੀ ਆ, ਪਰ ਉਹ ਬਾਹਲੀ ਮਜ਼ਬੂਤ ਹੁੰਦੀ ਤਾਂ ਬਹੁਤ ਮਜ਼ਬੂਤ ਆ। ਚਲੋ ਫਿਰ ਮਿਲਦੇ ਤੁਹਾਨੂੰ ਜਾਣ ਲੱਗੇ, ਓਕੇ ਜੀ। ਆਪਾਂ ਨੇ ਇਹਦੇ ਮਗਰ ਤਾਂ ਟਰਾਲੀ ਪਾ ਲਈ ਸੀ ਤੇ ਮੈਂ ਵਾਟਰ ਕੂਲਰ ਭਰਦਾ। ਉਧਰ ਚੈੱਕ ਕਰੋ, ਬਹੁਤ ਭਰੀ ਹੋਈ ਆ ਉਹ ਟਰਾਲੀ। ਉਹ ਵੀ ਟਰਾਲੀ ਖਾਸੀ ਭਰੀ ਪਈ ਆ। ਮੈਂ ਬੈਲਟ ਭਰਦਾ। ਚਲੋ ਫਿਰ ਮਿਲਦੇ ਤੁਹਾਨੂੰ, ਓਕੇ। ਹਾਂਜੀ, ਆਪਾਂ ਟਰਾਲੀ ਲੈ ਕੇ ਤੁਰ ਪਏ ਸੀ ਅਰਜਨ ਲੈ ਕੇ। ਅੱਜ ਕੋਣੀ ਤਾਂ ਹੋਵੇ। ਹੁਣ ਚੱਲਦੇ ਆ ਮਲੌਦ ਲੈ ਕੇ ਇਹਨੂੰ। ਚਲੋ ਫਿਰ ਮਿਲਦੇ ਆ ਚੱਲ ਕੇ, ਓਕੇ। ਹਾਂਜੀ, ਹੁਣ ਇੱਥੇ ਆਪਾਂ ਤੇਲ ਪਵਾਉਣ ਆ ਗਏ ਸੀ ਅਰਜਨ ਚ। ਹੈ ਨਹੀਂ ਕਹਿੰਦੇ ਜਮੀ ਵੀ, ਖਾਲੀ ਹੈ। ਹੁਣ ਫਿਰ ਤੇਲ ਪਵਾਉਣੇ ਆ। ਚਲੋ ਫਿਰ ਤੇ ਆਪਾਂ ਨੇ ਤੇਲ ਤਾਂ ਪਵਾ ਲਿਆ ਅਰਜਨ ਚ। ਸੀਟੀ ਚੈੱਕ ਕਰੋ ਤੁਸੀਂ ਕਿਹੜਾ। ਚੱਲਦੇ ਆ, ਚਾਚੂ ਹੁਣ ਤਾਂ ਖਾਸਾ ਹੀ ਅੱਗੇ ਨਿਕਲ ਗਏ। ਚਲੋ ਫਿਰ ਮਿਲਦੇ ਤੁਹਾਨੂੰ, ਓਕੇ। ਆਪਾਂ ਨੇ ਟਰੈਕਟਰ ਲਿਆ ਕੇ ਚਾਚੂ ਹੁਣਾਂ ਦੇ ਲਾਤਾ ਨਾਲ ਜਮੀ, ਹੋ ਜਾਂਦੇ ਨੇ। ਆਪਾਂ ਵੀ ਆ ਗਏ ਬਸ ਨਾਲ ਹੀ। ਚਲੋ ਹੁਣ ਚੱਲਦੇ ਆ, ਫਿਰ ਮਿਲਦੇ ਤੁਹਾਨੂੰ ਉੱਥੇ ਜਾ ਕੇ, ਓਕੇ ਜੀ। ਆਪਾਂ ਇੱਥੇ ਫਾਟਕਾਂ ਤੇ ਆ ਗਏ ਸੀ, ਫੈਕਟਰੀ ਵਾਲੇ ਫਾਟਕ ਲੱਗੇ ਹੋਏ ਸੀ। ਆਹ ਕਿਹੜਾ 654, ਦੇਖੋ ਕਿੰਨੀ ਉੱਚੀ ਲੰਘੀ ਹੋਈ ਆ ਟਾਂਕ। ਤੇ ਆਹ ਖੜਾ ਅਰਜਨ, ਫਾਟਕਾਂ ਤੇ ਖੜੇ ਸੀ। ਟ੍ਰੇਨ ਆਈ ਤੇ ਮਿਲਾਂਗੇ ਤੁਹਾਨੂੰ, ਓਕੇ। ਜਦੋਂ ਨੂੰ ਕੈਮਰਾ ਔਨ ਕੀਤਾ ਤਾਂ ਰੇਲ ਗੱਡੀ ਲੰਘੀ। ਚਲੋ ਜੀ, ਹੁਣ ਫਿਰ ਹੱਕਾਂਗੇ। ਚਲੋ ਓਕੇ। ਤੋਰ ਤਾਂ ਲਈਆਂ ਆਪਾਂ ਟਰਾਲੀਆਂ, ਚੱਲਦੇ ਆਂ। ਚਲੋ ਫਿਰ ਓਕੇ।
ਹੁਣ ਤੇਰੀਆਂ ਕੁਝ ਲਈਦਾ ਲੁਕੋ ਤੇ ਕੁਝ ਦੱਸ ਲਈਦਾ। ਹਾਏ ਕਿਵੇਂ ਕਰ ਗਈ ਤੂੰ ਦਿਲ ਨੂੰ ਚਟਾਨ ਸੋਚ।
ਹਾਂਜੀ, ਮੇਨ ਰੋਡ ਤੇ ਚੜ੍ਹ ਗਏ ਆਪਾਂ। 25 ਤੇ ਜਾਂਦਾ, 25 ਤੇ। ਹਾਂਜੀ, ਅਸੀਂ ਮੇਨ ਰੋਡ ਤੋਂ ਹੁਣ ਉਤਰਨ ਲੱਗ ਗਏ। ਪਾਪਾ ਹੁਣੀ ਤਾਂ ਦੀਂਹਦੇ ਵੀ ਨਹੀਂ ਆਂਦੇ, ਮਗਰ ਰਹਿ ਗਏ। ਚਲੋ ਫਿਰ ਮਿਲਦੇ ਆ ਫਿਰ ਮਲੌਦ ਜਾ ਕੇ, ਓਕੇ।
ਵਰਗੀ ਐ ਡੰਗ ਨੀ, ਨਵੇਂ ਦੱਸ ਗਈ ਜੇ ਆਉਣ ਦੇ ਤੂੰ ਢੰਗ ਨੀ।
ਇੱਕ ਤਾਂ ਕੱਚਾ ਰਾਹ, ਉਧਰੋਂ ਟਰਾਲੀ ਦੇਖੋ।
ਭਰਾਵਾਂ ਤੋਂ ਨੀ ਜਿੰਨਾਂ ਨਾਲ ਯਾਰੀ ਨੇੜੇ ਰੱਖੇ ਕੁੜੇ ਸਾਹਾਂ ਤੋਂ, ਨਸ਼ੇ ਵਾਂਗੂ ਲੱਗੇ ਮੈਨੂੰ ਤੋੜੇ ਨਾ ਦੀ ਨੀ ਨਾ।
ਡਰ ਲੱਗਦਾ ਮਗਰ ਦੇਖ ਕੇ ਤਾਂ, ਐਨੀ ਹਿਲਦੀ ਆ ਕਿ ਹੈਗਾ ਵੀ ਕੱਚਾ ਕਰਾ। ਚਲੋ ਮਿਲਦੇ ਆ ਫਿਰ ਤੁਹਾਨੂੰ। ਓਕੇ, ਕਹਿੰਦੇ ਪਹੁੰਚ ਗਏ, ਇੱਥੇ ਹੀ ਲਾਉਣੇ ਆ, ਖਾਸੀਆਂ ਟਰਾਲੀਆਂ ਖੜੀਆਂ ਨੇ ਇੱਥੇ ਤਾਂ। ਇੱਕ ਗੱਡੀ ਵੀ ਖੜੀ ਆ, ਉਹ ਖੜੀ ਆ। ਚਲੋ, ਉਹ ਹਾਲੈਂਡ ਲੱਗਿਆ ਹੋਇਆ ਇੱਕ, ਉਹ ਖੜਾ। ਪਾਪਾ ਹੁਣੀ ਵੀ ਲੱਗਦਾ ਆ ਹੀ ਗਏ। ਪਾਪਾ ਹੁਣੀ ਵੀ ਉਹ ਆ ਗਏ। ਬਹੁਤ ਕੱਚੇ ਰਾਹ 'ਚ ਡਰ ਲੱਗਦਾ ਸੀ, ਟਰਾਲੀਆਂ ਆਏ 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 ਹਿੱਲੇ। ਪਹੁੰਚ ਗਏ, ਚਲੋ ਫਿਰ ਮਿਲਦੇ ਤੁਹਾਨੂੰ। ਓਕੇ। ਆ ਜੀ ਗ੍ਰੇਡਰ, ਇਹ 3 ਸੈਂਟੀਆਂ ਵਾਲਾ, ਉੱਤੇ ਰਾਸ਼ਨ ਬਰੀਕ, ਉਦੋਂ ਬਰੀਕ, ਆ ਜਮੀ ਬਰੀਕ। ਤੇ ਇੱਥੋਂ ਪੈਂਦੇ ਆ, ਉਧਰਲੇ ਪਾਸੇ ਦਿਖਾ ਦਾਂ। ਇੱਥੋਂ ਪੈਂਦੇ ਨੇ ਆਲੂ। ਇਹ ਰੋਲਰ ਜੇ ਘੁੰਮਦੇ ਹੁੰਦੇ ਨੇ, ਉਹਦੇ ਨਾਲ ਹੀ ਚੈਨ ਚੂਨ, ਹਾਂ, ਬੈਲਟ ਨਾਲ ਤੇ ਬੈਲਟ ਆਉਂਦੀ। ਤੇ ਇੱਥੋਂ ਫਿਰ ਉੱਤੇ ਚੜ੍ਹ ਕੇ ਜਾਂਦੇ ਨੇ, ਫਿਰ ਇਹਨਾਂ ਚ ਆਉਂਦੇ ਨੇ, ਫਿਰ ਜਿਹੜਾ ਬਾਹਲਾ ਛੋਟਾ ਹੁੰਦਾ ਥੱਲੇ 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 ਥੱਲੇ। ਆ ਤੇ ਉਹਦਾ ਜਮੀ ਬਰੀਕ ਜਿਹਾ ਹੀ ਆ। ਆਹਾ, ਆ ਵੀ ਜਮੀ ਬਰੀਕ ਆ। ਆ ਗੋਭੀ, ਆ ਵੀ ਬੀ, ਆ ਰਸਨ, ਇਹ ਰਸਨ LR ਲਾਲ ਵੀ ਆ। ਖਾਸਾ ਕੁਛ ਹੀ ਇੱਥੇ। ਆ ਖੜਾ ਘੋੜਾ, ਇਹ 'ਚ 800 ਗੱਟੂ ਪੈਂਦਾ, 800 ਤੋਂ ਵੱਧ ਹੀ ਹੋਊ, ਹੋਊ 1000 ਵਗੈਰਾ। ਆਪਣੇ ਉਹ ਖੜੇ ਨੇ ਟਰੈਕਟਰ ਦਾ, ਇੱਕ ਉਹ ਖੜਾ, ਇੱਕ ਉਧਰ ਮਗਰ ਖੜਾ ਟਰਾਲੀ ਵਾਲੇ ਮੂਹਰੇ, ਉਹ ਖੜਾ ਉੱਧਰ। ਤੇ ਚਲੋ ਦੇਖਦੇ ਹਾਂ ਕਿਹੜੀ ਗੱਡੀ 'ਚ ਆਪਣਾ ਮਾਲ ਲੋਡ ਹੋਊ। ਇੱਕ ਹਾਲੈਂਡ ਉੱਧਰ ਖੜਾ, ਉੱਥੇ ਦੇਖਦੇ ਫਿਰ। ਇੱਕ ਆ ਪ੍ਰੀਤ ਕੰਬਾਈਨ ਖੜੀ ਹੈ, ਆ TVS, TSB, TVS ਕਹਿ ਗਿਆ, TSB ਵਾਲੀ ਟਰਾਲੀ ਆ, 16 16 7। ਉਹ ਜੌਂਡੀਅਰ ਖੜਾ ਆ, ਸਵਰਾਜ ਖੜਾ। ਚਲੋ ਫਿਰ ਮਿਲਦੇ ਤੁਹਾਨੂੰ। ਓਕੇ। ਆ ਬੂਮ ਖੜਾ, ਕੀ ਨਾ ਰਾਜੜ ਲਿਖਦਾ, 735 ਤੇ ਲੱਗਿਆ ਹੋਇਆ, 735।
ਰੇਹ ਵਾਲੀ ਪਾਈ ਹੋਈ ਹੈ ਇਹਦੇ ਮਗਰ, ਰੇਹ ਤੇ ਸਪਰੇਅ ਦੋਵੇਂ ਕੁਛ ਹੀ ਆ, ਵਧੀਆ ਗੱਲ ਆ। ਆਹ ਖੜੇ ਨੇ ਆਪਣੇ ਵਾਲੇ ਝੋਟੇ, ਇੱਕ ਉਹ ਸਵਰਾਜ ਖੜਾ, ਇਹਨਾਂ ਦਾ ਹੀ ਹੋਊ। ਚਲੋ ਮਿਲਣਾ ਤੁਹਾਨੂੰ ਬਾਅਦ ਚ, ਓਕੇ। ਹਾਂਜੀ, ਇੱਥੋਂ ਤੁਰ ਪਏ ਸੀ ਆਪਾਂ ਨੇ, ਹੁਣ ਟਰੈਕਟਰ ਛੱਡ ਕੇ ਜਾਣੇ ਨੇ, ਅੱਗੇ ਜਾ ਕੇ ਸ਼ੈੱਡ ਥੱਲੇ ਲਾਵਾਂਗੇ, ਫਿਰ ਦੇਖਦੇ ਹਾਂ ਕੀ ਕਰਨਾ। ਚਲੋ ਫਿਰ ਮਿਲਦਾ ਤੁਹਾਨੂੰ ਬਾਅਦ ਚ, ਓਕੇ। ਅਰਜਨ ਹੋਣੀ ਤਾਂ ਆਪਣੇ ਇੱਥੇ ਲਾਤੇ, 655 ਆਪਣਾ ਉੱਧਰ ਖੜਾਤਾ, ਉਹ ਖੜਾ। ਤੇ ਫਿਰ ਹੁਣ ਦੇਖਦੇ ਆ ਘਰ ਨੂੰ ਚੱਲਾਂਗੇ ਉਧਰ।
ਅੰਦਰ ਜਾਇਆ।
ਇਹਨੇ ਵਾਧੂ ਇੱਥੇ ਦਾ 4x4 Holland ਹੀ ਹਾਲੈਂਡ। ਇੱਕ ਖੜਾ ਗਾ 5500 4x4, ਇੱਕ 56 ਵੀ ਹਾਲੈਂਡ, ਇਹ CRD ਆ। ਤੇ ਇੱਕ ਜੌਂਡੀਅਰ ਖੜਾ ਆ ਸਪਰੇਆਂ ਪਿੱਛੇ, ਪਤਲੇ ਟਾਇਰ ਆਲੂ ਵਾਲਾ ਟਾਇਰਾਂ ਵਾਲਾ। ਇੱਕ ਆ ਖੜਾ 5500, ਮਗਰ ਉਹ ਲੇਜ਼ਰ ਕਰਾ ਖੜਾ। ਇਹ ਘਟੌੜ ਵਾਲਿਆਂ ਦਾ ਹੀ ਆ, ਆਪਣੇ ਕੋਲ ਵੀ ਘਟੌੜ ਵਾਲਿਆਂ ਦਾ ਹੀ ਆ। ਆਹ ਸਵਰਾਜ ਖੜਾ ਛੋਟਾ 4x4, radial ਪਾ ਕੇ ਦੇਖੋ ਕਿੰਨਾ ਘੈਂਟ ਲੱਗਦਾ। ਸਿੰਗਲ ਲਾਈ ਟਰਾਲੀ, ਬਹੁਤ ਟਰੈਕਟਰ ਹੀ ਟਰੈਕਟਰ ਖੜੇ ਨੇ ਇੱਥੇ ਤਾਂ। ਚਲੋ ਫਿਰ ਹੁਣ ਘਰ ਨੂੰ ਚੱਲਾਂਗੇ, ਉਹ ਕੰਬਾਈਨ ਦਾ ਹਿੱਸਾ। ਹੁਣ ਫਿਰ ਆਪਾਂ ਘਰ ਨੂੰ ਚੱਲਾਂਗੇ ਤੇ ਫਿਰ ਮਿਲਦੇ ਹਾਂ ਆਪਾਂ ਘਰ ਨੂੰ ਚੱਲ ਕੇ। ਓਕੇ। ਆਲੂ ਵਾਲੀ ਗ੍ਰਿਮੇ, ਸ਼ਕਤੀਮਾਨ ਗ੍ਰਿਮੇ ਆਲੂ ਵਾਲੀ, ਇਹ ਵੀ ਘੈਂਟ ਆ ਪੂਰੀ। ਇਹ ਤਾਂ ਜਿੰਨੇ 5 ਇੰਚ ਮਿਣ ਕੇ 5 ਕਰਤਾ, 5 ਇੰਚ ਤੇ ਹੀ ਬੀ ਪਾਊ। ਬੜੀ ਘੈਂਟ ਮਸ਼ੀਨ ਆ ਇੱਥੋਂ, ਮਹਿੰਗੀ ਵੀ ਬਹੁਤ ਆ। ਚਲੋ ਫਿਰ ਮਿਲਦੇ ਆ, ਹੁਣ ਘਰ ਨੂੰ ਚੱਲਾਂਗੇ। ਚਲੋ ਫਿਰ ਮਿਲਦੇ ਆ, ਓਕੇ। ਹਾਂਜੀ, ਅਸੀਂ ਟਰੈਕਟਰ ਟਰੂਕਟਰ ਲਾ ਕੇ ਆ ਗਏ ਸੀਗੇ ਹੁਣ ਵੀ ਢਾਬੇ ਤੇ, ਤੇ ਫਿਰ ਜਾ ਕੇ ਰੋਟੀ ਰੂਟੀ ਖਾਵਾਂਗੇ। ਰੋਟੀ ਵਗੈਰਾ ਖਾ ਕੇ ਫਿਰ ਚੱਲਾਂਗੇ ਆਪਾਂ ਘਰ ਨੂੰ। ਚਲੋ ਫਿਰ ਮਿਲਦੇ ਤੁਹਾਨੂੰ, ਓਕੇ। ਹਾਂਜੀ, ਆਪਾਂ ਰੋਟੀ ਰੂਟੀ ਖਾ ਕੇ ਤਾਂ ਆ ਗਏ ਸੀ ਢਾਬੇ ਤੋਂ ਬਾਹਰ, ਹੁਣ ਚੱਲੇ ਆ ਘਰ ਨੂੰ ਤੇ ਘਰੇ ਜਾ ਕੇ ਮਿਲਦੇ ਆ। ਹਾਂਜੀ, ਰਾਤ ਤਾਂ ਆਪਾਂ ਆ ਗਏ ਸੀ ਘਰੇ, ਰਾਤ ਹਨੇਰਾ ਜਿਹਾ ਖਾਸਾ ਹੋ ਗਿਆ, ਮੈਂ ਬਲੌਗ ਨਹੀਂ ਬਣਾਇਆ। ਹੁਣ ਆ ਤਾਂ ਗੱਡੀ ਆ ਗਈ ਤੇ ਆਪਣੇ ਟਰਾਲੀ ਤਾਂ ਖਾਲੀ ਹੋ ਗਈ ਸੀ ਅਰਜਨ ਵਾਲੀ, ਤੇ 655 ਵਾਲੀ ਗੱਡੀ ਦੇਖਦੇ ਆ ਆਊਗੀ ਉੱਥੇ ਜਾ ਕੇ ਵੀ, ਜੇ ਉਹ ਵੀ ਅੱਜ ਲਿਆਵਾਂਗੇ। ਅਰਜਨ ਤਾਂ ਆਪਾਂ ਨੇ ਲੈ ਕੇ ਆਉਣਾ ਆਪਣੇ ਵਾਲਾ, ਦੇਖਦੇ ਆ ਵੀ ਉਹ ਵੀ ਅੱਜ ਲਿਆਵਾਂਗੇ ਜੇ ਗੱਡੀ ਆ ਗਈ ਹੋਈ।
ਹੁਣ ਜਾ ਰਹੇ ਆਪਾਂ ਉੱਥੇ, ਚਾਚੂ ਗੱਡੀ ਲੈ ਕੇ ਆਉਂਦੇ ਨੇ ਤੇ ਮਿਲਦੇ ਫਿਰ ਤੁਹਾਨੂੰ। ਓਕੇ। ਹਾਂਜੀ, ਆਪਾਂ ਮੋਮਨਾਬਾਦ ਤੋਂ ਆ ਗਏ ਸੀ। ਅਰਜਨ ਤਾਂ ਆਪਣਾ ਇੱਥੇ ਆਇਆ ਹੋਇਆ ਸੀ ਰਾਸ਼ਨ ਜਾ। ਹਾਂ, ਇਹ ਚਾਚੂ ਕਾ ਹੀ ਆ ਰਾਸ਼ਨ, ਮੋਨੂ ਚਾਚੂ ਕਾ। ਇਹ ਇਹਦੇ ਨਾਲ ਹੀ ਗੇੜਾ ਲਾ ਗਏ। ਚਲੋ, ਇਹਦਾ ਹੈੱਡ ਫੁੱਲ ਖੜਾ, ਇੱਕ ਉਹ ਖੜਾ ਖੜਾ ਕਹਿੰਦੇ ਸਵਰਾਜ 969। ਫੋਕਸ ਜਿਹਾ ਹੁਣ ਕੀਤਾ। ਤੇ ਆਹ ਪ੍ਰੀਤ ਖੜੀ ਉਧਰ ਵਾਲੀ।
ਹਾਂ ਜੀ ਸਰਦਾਰ ਸਾਹਿਬ,
ਚਲੋ ਫਿਰ
ਪੱਕਾ ਕੰਮ।
ਇਹ ਲਾਉਣਗੇ ਟਰਾਲੀ, ਫਿਰ ਇਹ ਬਾਅਦ 655 ਚੱਕ ਕੇ ਲੈ ਕੇ ਆਵਾਂਗੇ ਹੈੱਡ ਕਰੋ। ਚਲੋ ਫਿਰ ਮਿਲਦੇ ਹਾਂ ਤੁਹਾਨੂੰ। ਓਕੇ। ਹਾਂਜੀ, ਅਰਜਨ ਵਾਲੀ ਟਰਾਲੀ ਤਾਂ ਖਾਲੀ ਹੋ ਗਈ ਸੀ, ਹੁਣ ਇਹਨੂੰ ਹੀ ਲੈ ਕੇ ਚੱਲਦੇ ਹਾਂ। 655 ਦਾ ਹਜੇ ਦੇਖਦੇ ਹਾਂ ਕਦੋਂ ਕਾਊ, ਇਹਨੂੰ ਹੀ ਲੈ ਕੇ ਚੱਲਦੇ ਹਾਂ ਅੱਜ। ਚਲੋ ਫਿਰ ਮਿਲਦੇ ਤੁਹਾਨੂੰ। ਓਕੇ। ਹਾਂਜੀ, ਆਪਾਂ ਘਰੇ ਤਾਂ ਆ ਗਏ ਸੀ ਅਰਜਨ ਲੈ ਕੇ, ਤੇ ਦੂਆ ਆਪਾਂ ਬਾਅਦ ਚ ਲੈ ਕੇ ਆਵਾਂਗੇ ਇੱਕ ਦੋ ਦਿਨਾਂ ਤੱਕ। ਤੇ ਆਪਾਂ ਨੇ ਨਵੀਂ ਫਰਿੱਜ ਲਿਆਂਦੀ ਕਹਿੰਦੇ ਮਿੱਤਰੋ, ਸਿੰਗਲ ਡੋਰ ਹੀ ਆ, ਆ ਲਿਆਂਦੀ। ਇਹ ਚੈੱਕ ਕਰੋ ਗਾਇਸ, ਚੈੱਕ ਕਰੋ। 205 ਨਹੀਂ, 135, 200 ਨਹੀਂ, 135 ਕਿਵੇਂ ਹੋਵੇ, 235 ਆ, 235 ਲੀਟਰ। ਤੇ ਅਰਜਨ ਨੂੰ ਤਾਂ ਆਪਾਂ ਇੱਥੇ ਹੀ ਲਾਤਾ। ਤੇ ਹੁਣ ਮੈਂ ਕਰਨ ਲੱਗਿਆ ਬਲੌਗ ਦੀ ਐਂਡਿੰਗ। ਦੱਸਿਓ ਬਲੌਗ ਕਿਵੇਂ ਲੱਗਿਆ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਓਕੇ।